ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਸ਼ਬਦਾ ਅਵਤਾਰ ਸਤਿਗੁਰੂ ਆਸਣਾ ਸਿੰਘਾਸਣਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦੀ ਕਲਿਆਣ ਹੁੰਦੀ ਹੈ। ਮਹਾਰਾਜ ਜੀਆਂ ਨੇ ਸਾਡੇ ਉੱਤੇ ਵੱਡਾ ਪਰਉਪਕਾਰ ਕੀਤਾ ਹੈ। ਖਾਲਸਾ ਜੀ ਸਾਨੂੰ ਐਸੀ ਬਾਣੀ ਦਿੱਤੀ ਹੈ ਜਿਸ ਬਾਣੀ ਨੂੰ ਪੜ੍ਹ ਸੁਣ ਕੇ ਸਾਰੇ ਖਾਲਸਾ ਜੀ ਅੱਗ ਕੇ ਜਿਹੜੇ ਹਨ ਹਰ ਜਾਂਦੇ ਹਨ, ਭਾਵ ਦੁੱਖ ਦੂਰ ਹੋ ਜਾਂਦੇ, ਸੁੱਖ ਵਰਤ ਜਾਂਦਾ ਹੈ। ਐਸੀ ਬਾਣੀ ਮਹਾਰਾਜ ਜੀਆਂ ਨੇ ਆਪਣੇ ਖਾਲਸੇ ਦੀ ਝੋਲੀ ਪਾਈ ਹੈ। ਖਾਲਸਾ ਜੀ ਜਿਹੜਾ ਇਸ ਬਾਣੀ ਦਾ ਜਪ ਜਾਪ ਕਰਦਾ ਹੈ, ਨਾਮ ਜਪਦਾ, ਨਾਮ ਧਿਆਉਂਦਾ ਗਾਉਂਦਾ ਹੈ, ਉਹਨੂੰ ਸੁੱਖ ਪ੍ਰਾਪਤ ਹੁੰਦਾ ਹੈ, ਸਦੀਵੀ ਸੁੱਖ। ਇਹ ਨਹੀਂ ਕਿ ਅੱਜ ਸੁੱਖ ਮਿਲ ਗਿਆ, ਕੱਲ੍ਹ ਨੂੰ ਫਿਰ ਖਾਲਸਾ ਜੀ ਢਹਿੰਦੀ ਕਲਾ ਵਿੱਚ ਮਨ ਚਲਾ ਗਿਆ। ਇਹ ਬਾਣੀ ਜਿਹੜੀ ਹੈ ਇਹ ਸਦਾ ਚੜ੍ਹਦੀ ਕਲਾ ਵਾਲੀ ਖਾਲਸਾ ਜੀ ਅਵਸਥਾ ਬਣਾਉਂਦੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੇ ਸਾਨੂੰ ਪੰਜ ਬਾਣੀਆਂ ਦਾ ਜਾਪ ਦਿੱਤਾ। ਸ੍ਰੀ ਜਪਜੀ ਸਾਹਿਬ ਜੀ ਦੀ ਬਾਣੀ, ਸ੍ਰੀ ਜਾਪ ਸਾਹਿਬ ਜੀ ਦੀ ਬਾਣੀ, ਤਵ ਪ੍ਰਸਾਦ ਸਵਈਆ, ਚੌਪਈ ਸਾਹਿਬ ਤੇ ਆਨੰਦ ਸਾਹਿਬ ਦੀ ਬਾਣੀ ਅੰਮ੍ਰਿਤ ਵੇਲੇ, ਆਸਾ ਕੀ ਵਾਰ, ਸ੍ਰੀ ਸੁਖਮਨੀ ਸਾਹਿਬ ਦਾ ਜਾਪ। ਫਿਰ ਖਾਲਸਾ ਜੀ ਸੰਧਿਆ ਵੇਲੇ ਰਹਿਰਾਸ ਸਾਹਿਬ ਜੀ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ, ਆਰਤੀ ਆਰਤਾ ਬਖਸ਼ਿਆ ਹੈ। ਉਸ ਤੋਂ ਬਾਅਦ ਖਾਲਸਾ ਜੀ ਕੀਰਤਨ ਸੋਹਿਲੇ ਦੀ ਬਾਣੀ ਦਾ ਜਪ ਜਾਪ ਬਖਸ਼ਿਆ ਹੈ। ਜਿਹੜਾ ਇਸ ਬਾਣੀ ਨੂੰ ਖਾਲਸਾ ਜੀ ਪੜ੍ਹਦਾ ਸੁਣਦਾ ਹੈ, ਇਹ ਕੋਈ ਇਹ ਨਹੀਂ ਕਿ ਮੈਂ ਕਹਿ ਰਿਹਾ ਹਾਂ ਜਾਂ ਕਿਸੇ ਨੇ ਲਿਖ ਦਿੱਤਾ ਤਾਂ ਪੜ੍ਹਨਾ ਹੈ। ਇਹ ਕਲਗੀਧਰ ਸੁਆਮੀ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦਾ ਫਰਮਾਨ ਹੈ, ਹੁਕਮ ਹੈ। ਸਤਿਗੁਰਾਂ ਨੇ ਹੁਕਮ ਕਰਨਾ ਕੀਤਾ ਹੈ ਖਾਲਸਾ ਜੀ। ਮਹਾਰਾਜ ਜੀ ਦੇ ਰਹਿਤਨਾਮਿਆਂ ਵਿੱਚ ਖਾਲਸਾ ਜੀ ਇਹ ਬਚਨ ਕਰਦੇ, ਜਿਹੜਾ ਰਹਿਤਨਾਮਾ ਭਾਈ ਪ੍ਰਹਿਲਾਦ ਸਿੰਘ ਜੀ ਦਾ ਹੈ, ਉਹਦੇ ਵਿੱਚ ਇਹ ਬਚਨ ਆਉਂਦੇ, ਬਿਨ ਜਪ ਜਾਪ ਜਪੇ ਬਿਨਾ ਜੋ ਜੇ ਵਹਿ ਪ੍ਰਸਾਦ, ਸੋ ਬਿਸ਼ਟਾ ਕਾ ਕਿਰਮ ਹੋਏ ਜਨਮ ਗਵਾਇਓ ਬਾਦ। ਕਹਿੰਦੇ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿਹੜਾ ਮਨੁੱਖ ਜਪਜੀ ਸਾਹਿਬ ਦਾ ਜਾਪ ਜਪੇ ਤੋਂ ਬਿਨਾਂ ਪ੍ਰਸ਼ਾਦ ਖਾਂਦਾ ਹੈ, ਪ੍ਰਸ਼ਾਦ ਭਾਵ ਪ੍ਰਸ਼ਾਦਾ ਛਕਦਾ ਹੈ, ਜਿਹੜਾ ਸਿੰਘ ਜਾਂ ਜਿਹੜਾ ਕੋਈ ਗੁਰਮੁਖ ਪਿਆਰਾ ਜਾਂ ਬੀਬੀਆਂ ਖਾਲਸਾ ਜੀ, ਜਿਹੜਾ ਵੀ ਕੋਈ ਮਾਈ ਭਾਈ ਗੁਰੂ ਕਾ ਸਿੱਖ ਹੈ, ਜੇ ਉਹ ਜਪਜੀ ਸਾਹਿਬ ਜੀ ਦੇ ਜਾਪ ਤੋਂ ਬਿਨਾਂ, ਵੈਸੇ ਤਾਂ ਸਾਨੂੰ ਹੁਕਮ ਹੈ ਕਲਗੀਧਰ ਮਹਾਰਾਜ ਦਾ ਪੰਜ ਬਾਣੀਆਂ ਦਾ ਜਾਪ ਕਰਕੇ ਹੀ ਛਕਣਾ, ਪਰ ਖਾਲਸਾ ਜੀ ਸਤਿਗੁਰੂ ਜੀ ਨੇ ਇੱਥੇ ਇਹ ਵੀ ਫਰਮਾਉਣਾ ਕੀਤਾ ਰਹਿਤਨਾਮੇ ਦੇ ਵਿੱਚ ਵੀ ਜਿਹੜਾ ਜਪਜੀ ਸਾਹਿਬ ਜੀ ਦੇ ਜਾਪ ਨੂੰ ਜਪੇ ਤੋਂ ਬਿਨਾਂ ਪ੍ਰਸ਼ਾਦਾ ਛਕ ਲੈਂਦਾ ਜਾਂ ਮੁਖ ਵਿੱਚ ਕੁਝ ਪਾ ਲੈਂਦਾ ਹੈ, ਤੇ ਮਹਾਰਾਜ ਕਹਿੰਦੇ ਸੋ ਬਿਸ਼ਟਾ ਕਾ ਕਿਰਮ ਹੋਏ ਜਨਮ ਗਵਾਇਓ ਬਾਦ। ਇੱਕ ਤੇ ਉਹ ਆਪਣਾ ਇਹ ਜਨਮ ਗਵਾ ਲੈਂਦਾ ਹੈ ਔਰ ਦੂਸਰਾ ਖਾਲਸਾ ਜੀ ਬਿਸ਼ਟਾ। ਬਿਸ਼ਟਾ ਕੀ ਹੁੰਦੀ ਹੈ? ਜਿਹੜੀ ਆਪਾਂ ਮਲ ਮੂਤਰ ਕਰਦੇ ਹਾਂ, ਟੋਇਲਟ ਜਾਂਦੇ ਹਾਂ, ਇਹਨੂੰ ਬਿਸ਼ਟਾ ਆਖਿਆ ਜਾਂਦਾ, ਗੰਦਗੀ ਨੂੰ। ਮਹਾਰਾਜ ਕਹਿੰਦੇ ਗੰਦਗੀ, ਸੋ ਬਿਸ਼ਟਾ ਕਾ ਕਿਰਮ, ਕਿਰਮ ਦਾ ਮਤਲਬ ਕੀੜਾ। ਕਹਿੰਦੇ ਉਹ ਗੰਦਗੀ ਦਾ ਕੀੜਾ ਹੈ ਤੇ ਉਹਦਾ ਜਨਮ ਜਿਹੜਾ ਹੈ ਉਹ ਵਿਅਰਥ ਹੀ ਗਵਾਚ ਹੀ ਗਿਆ ਹੈ, ਜਿਹੜਾ ਬਿਨਾਂ ਜਪਜੀ ਸਾਹਿਬ ਜੀ ਦੇ ਜਾਪ ਤੋਂ ਕੁਝ ਖਾ ਲਵੇ। ਐਡਾ ਹੁਕਮ ਖਾਲਸਾ ਜੀ ਸਤਿਗੁਰਾਂ ਨੇ ਸਾਨੂੰ ਕੀਤਾ ਹੈ। ਕੀ ਆਪਾਂ ਜਪਜੀ ਸਾਹਿਬ ਜੀ ਦਾ ਜਾਪ ਜਪ ਕੇ ਕੁਝ ਖਾਂਦੇ ਹਾਂ? ਆਪਾਂ ਆਪਣੇ ਵੱਲ ਝਾਤ ਮਾਰੀਏ, ਕੀ ਅਸੀਂ ਗੁਰੂ ਮਹਾਰਾਜ ਜੀਆਂ ਦੇ ਬਚਨ ਕਮਾਉਂਦੇ ਹਾਂ? ਇਹ ਰਹਿਤਨਾਮਾ ਭਾਈ ਪ੍ਰਹਿਲਾਦ ਸਿੰਘ ਸਾਹਿਬ ਜੀ ਦਾ ਹੈ ਖਾਲਸਾ ਜੀ। ਇਹਦੇ ਵਿੱਚ ਇਹ ਬਚਨ ਆਉਂਦੇ ਨੇ ਕਿ ਜਿਹੜਾ ਜਪਜੀ ਸਾਹਿਬ ਜੀ ਦਾ ਜਾਪ ਜਪੇ ਤੋਂ ਬਿਨਾਂ ਪ੍ਰਸ਼ਾਦਾ ਛਕ ਲੈਂਦਾ, ਮੂੰਹ 'ਚ ਕੁਝ ਪਾ ਲੈਂਦਾ, ਉਹ ਗੰਦਗੀ ਦਾ ਕੀੜਾ ਹੈ। ਹੁਣ ਇੱਥੇ ਕਈਆਂ ਦਾ ਪ੍ਰਸ਼ਨ ਬਣ ਜਾਣਾ, ਕਿਉਂਕਿ ਸ਼ੈਤਾਨੀ ਮਨ ਹੈ ਨਾ, ਖੋਪੜ ਸ਼ੈਤਾਨੀ ਹੈ, ਪ੍ਰਸ਼ਨ ਬਣ ਜਾਣਾ ਕਿ ਜਿਨ੍ਹਾਂ ਨੂੰ ਜਪਜੀ ਸਾਹਿਬ ਨਹੀਂ ਆਉਂਦਾ ਤੇ ਉਹ ਫਿਰ ਕੀ ਕਰਨ, ਉਹ ਤੇ ਫਿਰ ਸਾਰੇ ਕੀੜੇ ਬਣ ਜਾਣਗੇ ਕਿਰਮ ਦੇ। ਖਾਲਸਾ ਜੀ ਮਹਾਰਾਜ ਜੀਆਂ ਨੇ ਕਿਹਾ ਜੇ ਨਹੀਂ ਆਉਂਦਾ ਤੇ ਸੁਣ ਲਓ, ਜੇ ਨਹੀਂ ਸੁਣ ਸਕਦੇ ਤੇ ਜਾਪ ਜਪ ਲਓ, ਕੋਈ ਪਰਮੇਸ਼ਰ ਦਾ ਨਾਮ ਧਿਆ ਲਓ, ਕੋਈ ਵਾਹਿਗੁਰੂ ਜੀ ਦੇ ਮੰਤਰ ਦਾ ਜਾਪ ਕਰ ਲਓ, ਫਿਰ ਛਕੋ ਜੋ ਵੀ ਛਕਣਾ ਹੈ। ਇਹ ਤਰਕ ਨਹੀਂ ਖਾਲਸਾ ਜੀ ਇੱਥੇ ਹੋ ਸਕਦਾ। ਫਿਰ ਖਾਲਸਾ ਜੀ ਸਤਿਗੁਰੂ ਹੋਰ ਬਚਨ ਕਰਦੇ, ਜਿਹੜਾ ਤਨਖਾਹਨਾਮਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਜੀ ਦਾ, ਜਿਨ੍ਹਾਂ ਨੂੰ ਆਪਾਂ ਨੰਦ ਸਿੰਘ ਸਾਹਿਬ ਵੀ ਕਹਿੰਦੇ ਹਾਂ, ਸੋ ਉਹਨਾਂ ਦਾ ਜਿਹੜਾ ਤਨਖਾਹਨਾਮਾ ਹੈ ਜਿਹਦੇ ਵਿੱਚ ਬਚਨ ਆਉਂਦੇ ਹਨ, ਕਲਗੀਧਰ ਮਹਾਰਾਜ ਜੀਆਂ ਨੇ ਬਚਨ ਕੀਤੇ ਤੇ ਭਾਈ ਨੰਦ ਲਾਲ ਸਾਹਿਬ ਜੀ ਨੇ ਲਿਖਣਾ ਕੀਤੇ ਹਨ। ਉਹਦੇ ਵਿੱਚ ਉਹ ਬਚਨ ਕਰਦੇ, ਬਿਨ ਜਪ ਪੜੈ ਪ੍ਰਸਾਦ ਜੋ ਪਾਵੈ, ਬਿਨ ਰਹਿਰਾਸ ਸਮਾਂ ਜੋ ਖੋਵੈ, ਕੀਰਤਨ ਪੜੇ ਬਿਨਾਂ ਜੋ ਸੋਵੈ, ਧ੍ਰਿਗ ਤਿਸ ਜਨਮ ਸੋ ਧਰਮ ਵਿਸਾਰੈ। ਕਹਿੰਦੇ ਨੇ ਜਿਹੜਾ ਬਿਨਾਂ ਜਪਜੀ ਸਾਹਿਬ ਜੀ ਦੇ ਜਾਪ ਕੀਤੇ ਤੋਂ ਬਿਨਾਂ ਪ੍ਰਸ਼ਾਦ ਛਕ ਲਵੇ, ਪ੍ਰਸ਼ਾਦਾ ਛਕ ਲਵੇ, ਜਿਹੜਾ ਰਹਿਰਾਸ ਦਾ ਸਮਾਂ ਖਵਾ ਲਵੇ, ਭਾਵ ਕਿ ਰਹਿਰਾਸ ਨਾ ਕਰੇ, ਰਹਿਰਾਸ ਦਾ ਜਿਹੜਾ ਸਮਾਂ ਹੈ ਉਸ ਵੇਲੇ ਜਾਂ ਸੁੱਤਾ ਰਵੇ ਜਾਂ ਕਿਸੇ ਕੰਮ ਵਿੱਚ ਲੱਗਾ ਰਵੇ ਜਾਂ ਗੱਲਾਂ ਕਰਦਾ ਰਹੇ, ਪਰ ਰਹਿਰਾਸ ਨਾ ਕਰੇ। ਕੀਰਤਨ ਪੜ੍ਹੇ ਬਿਨਾਂ ਜੋ ਸੋਵੇ, ਜਿਹੜਾ ਕੀਰਤਨ ਸੋਹਲੇ ਦੇ ਜਾਪ ਪੜ੍ਹੇ ਤੋਂ ਬਿਨਾਂ ਸੌਂ ਜਾਂਦਾ ਹੈ। ਤੇ ਮਹਾਰਾਜ ਕਲਗੀਧਰ ਸਵਾਮੀ ਜੀ ਕਹਿੰਦੇ ਧ੍ਰਿਗ ਤਿਸ ਜਨਮ, ਧ੍ਰਿਗ ਹੁੰਦਾ ਖਾਲਸਾ ਜੀ ਫਿੱਟੇ ਮੂੰਹ। ਇੱਕ ਵਾਰ ਫਿੱਟੇ ਮੂੰਹ ਕਹਿਣਾ ਉਹਨੂੰ ਫਿੱਟੇ ਮੂੰਹ ਹੀ ਕਿਹਾ ਜਾਂਦਾ, ਪਰ ਕਿਸੇ ਨੂੰ ਹਜ਼ਾਰ ਵਾਰ ਫਿੱਟੇ ਮੂੰਹ ਕਹਿ ਦੇਣਾ ਉਹਨੂੰ ਧ੍ਰਿਗ ਕਹਿੰਦੇ ਆ। ਉਹ ਕਹਿੰਦੇ ਉਸ ਨੂੰ ਹਜ਼ਾਰ ਵਾਰ ਫਿੱਟੇ ਮੂੰਹ ਹੈ, ਉਹਦਾ ਕਾਹਦਾ ਜਨਮ ਹੈ ਤੇ ਉਹਨੇ ਆਪਣਾ ਧਰਮ ਵੀ ਵਿਸਾਰ ਲਿਆ ਹੈ। ਜਿਹੜਾ ਨਾ ਜਪਜੀ ਸਾਹਿਬ ਪੜ੍ਹੇ ਤੋਂ ਬਿਨਾਂ ਪ੍ਰਸ਼ਾਦਾ ਜਿਹੜਾ ਛਕ ਲੈਂਦਾ ਜਾਂ ਜਿਹੜਾ ਰਹਿਰਾਸ ਨਹੀਂ ਕਰਦਾ ਤੇ ਜਾਂ ਜਿਹੜਾ ਕੀਰਤਨ ਸੋਹਲੇ ਦਾ ਜਾਪ ਕਰਕੇ ਨਹੀਂ ਸੌਂਦਾ। ਇਹ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ। ਫਿਰ ਖਾਲਸਾ ਜੀ ਇੱਕ ਰਹਿਤਨਾਮੇ ਵਿੱਚ ਇਹ ਵੀ ਬਚਨ ਆਉਂਦੇ, ਮਹਾਰਾਜ ਕਹਿੰਦੇ ਵਾਹਿਗੁਰੂ ਪੁੰਨ ਮੰਤਰ ਸੋ ਜਾਪ, ਕਰ ਇਸ਼ਨਾਨ ਪੜ੍ਹੇ ਜਪ ਜਾਪ। ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਦਾ ਜਾਪ ਜਪਣਾ, ਜਿੰਨਾ ਜਪਿਆ ਜਾ ਸਕੇ ਇਹ ਵੱਡਾ ਪੁੰਨ ਹੈ। ਵਾਹਿਗੁਰੂ ਪੁੰਨ ਮੰਤਰ ਸੋ ਜਾਪ, ਜਿਹੜਾ ਵਾਹਿਗੁਰੂ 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 ਜਪਣਾ ਹੈ, ਇਹ ਕਹਿੰਦੇ ਵੱਡਾ ਜਾਪ ਹੈ, ਇਹ ਮਨੁੱਖ ਹਰ ਇੱਕ ਕਰੇ। ਕਰ ਇਸ਼ਨਾਨ ਪੜ੍ਹੇ ਜਪ ਜਾਪ, ਫਿਰ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਜਾਪ ਕਰੇ ਜਾਂ ਜਪਜੀ ਸਾਹਿਬ ਜਾਂ ਜਾਂ ਜਾਪ ਸਾਹਿਬ, ਇਹ ਦੋਵੇਂ ਅਰਥ ਨਿਕਲ ਆਉਂਦੇ। ਸੰਧਿਆ ਸਮੇਂ ਸੁਣੈ ਰਹਿਰਾਸ। ਸੰਧਿਆ ਖਾਲਸਾ ਜੀ ਸ਼ਾਮਾਂ ਦਾ ਵੇਲਾ, ਸ਼ਾਮਾਂ ਦਾ ਵਕਤ ਹੈ, ਉਸ ਵੇਲੇ ਮਹਾਰਾਜ ਜੀ ਦੀ ਬਾਣੀ ਦਾ ਜਾਪ ਸੁਣੇ, ਰਹਿਰਾਸ ਸਾਹਿਬ ਜੀ ਦੀ ਬਾਣੀ ਨੂੰ ਸੁਣਨਾ ਕਰੇ। ਤੇ ਖਾਲਸਾ ਜੀ ਜਿਹੜਾ ਪੜ੍ਹ ਕੇ ਸੁਣਨਾ ਉਹ ਵੀ ਰਹਿਰਾਸ ਇੱਦਾਂ ਵੀ ਕਰ ਸਕਦੇ ਹਾਂ। ਕੀਰਤਨ ਕਥਾ ਸੁਣੇ ਹਰ ਜਾਸ, ਕੀਰਤਨ ਗੁਰੂ ਕੀ ਬਾਣੀ ਦਾ ਸੁਣੇ, ਕਥਾ ਮਹਾਰਾਜ ਦੀ ਬਾਣੀ ਦੀ ਸੁਣਨਾ ਕਰੇ, ਵਾਹਿਗੁਰੂ ਜੀ ਦਾ ਜਸ ਸੁਣਨਾ ਕਰੇ। ਮਹਾਰਾਜ ਕਹਿੰਦੇ ਇਨ ਪੈ ਨੇਮ ਜੋ ਏਕ ਕਰਾਏ, ਸੋ ਸੁਖ ਸੋ ਸਿੱਖ ਅਮਰਪੁਰੀ ਮੈਂ ਜਾਏ। ਕਹਿੰਦੇ ਜਿਹੜਾ ਇਹਨਾਂ ਵਿੱਚੋਂ ਇੱਕ ਵੀ ਨੇਮ ਪੂਰਾ ਨਿਭਾ ਰਿਹਾ, ਚਾਹੇ ਉਹ ਵਾਹਿਗੁਰੂ ਦਾ ਜਾਪ ਕਰ ਰਿਹਾ, ਇਹ ਨੇਮ ਨਿਭਾਈ ਜਾਂਦਾ, ਜਾਂ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਜਾਪ ਜਪਦਾ ਡੇਲੀ, ਜਾਂ ਸੰਧਿਆ ਸਣੇ ਰਹਿਰਾਸ ਕਰਦਾ ਸੁਣਦਾ, ਜਾਂ ਕੀਰਤਨ ਸੁਣਦਾ, ਜਾਂ ਕਥਾ ਸੁਣਦਾ। ਮਹਾਰਾਜ ਕਹਿੰਦੇ ਇਨ ਪੈ ਨੇਮ ਸੋ ਏਕ ਕਰਾਏ, ਜਿਹੜਾ ਇਹਨਾਂ ਵਿੱਚੋਂ ਇੱਕ ਕਰਕੇ ਨੇਮ ਕੋਈ ਪੱਕਾ ਕਰ ਰਿਹਾ ਬਿਨਾਂ ਖਾਲਸਾ ਜੀ ਛੁੱਟੀ ਤੋਂ, ਬਿਨਾਂ ਨਾਗੇ ਤੋਂ, ਸੋ ਸਿੱਖ ਅਮਰਪੁਰੀ ਮੈਂ ਜਾਏ, ਉਹ ਅਮਰਾਂ ਦੀ ਪੁਰੀ ਸੱਚਖੰਡ ਨੂੰ ਜਾਂਦਾ ਹੈ। ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਮਾਲਕ ਬਚਨ ਕਰਦੇ ਖਾਲਸਾ ਜੀ ਰਹਿਤਨਾਮਿਆਂ ਅੰਦਰ। ਇਹ ਸਾਰੇ ਖਾਲਸਾ ਜੀ ਬਚਨ ਮਹਾਰਾਜ ਜੀਆਂ ਨੇ ਸਾਨੂੰ ਕਰਨਾ ਕੀਤੇ, ਸਾਨੂੰ ਇਹਨਾਂ ਤੇ ਗੌਰ ਕਰਨਾ ਚਾਹੀਦਾ ਹੈ। ਮਹਾਰਾਜ ਕਹਿੰਦੇ ਸਤਿਗੁਰ ਦੀਨ ਦੁਨੀ ਦੇ ਮਾਲਕ ਕਿਸੇ ਨੇ ਲਿਖਣਾ ਕੀਤਾ, ਕਹਿੰਦੇ ਇਹੋ ਜਪ ਕਰਤੇ ਪੁਰਖ ਕਾ ਸਚ ਨਾਨਕ ਕੀਆ ਬਖਾਨ, ਜਗਤ ਉਧਾਰਨ ਕਾਰਣੇ ਧੁਰੋਂ ਹੁਆ ਫੁਰਮਾਨ। ਅੰਮ੍ਰਿਤ ਵੇਲਾ ਸਚ ਨਾਮ ਜਪ ਪੜੀਏ ਕਰ ਇਸ਼ਨਾਨ, ਹਿਤ ਚਿਤ ਕਰ ਜੋ ਜਪ ਪੜੇ ਦਰਗਹਿ ਪਾਵੈ ਮਾਨ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਜਿਹੜਾ ਜਪਜੀ ਸਾਹਿਬ ਦਾ ਜਾਪ ਹੈ ਜਾਂ ਵਾਹਿਗੁਰੂ ਜੀ ਦਾ ਜਪ ਹੈ, ਇਹ ਗੁਰੂ ਨਾਨਕ ਸਾਹਿਬ ਜੀਆਂ ਨੇ ਲਿਆਉਣਾ ਕੀਤਾ ਹੈ ਤੇ ਜਗਤ ਉਧਾਰਨ ਕਾਰਨੇ, ਸੰਸਾਰ ਨੂੰ ਉਧਾਰਨ ਵਾਸਤੇ ਇਹ ਧੁਰੋਂ ਹੁਆ ਫਰਮਾਨ, ਇਹ ਧੁਰ ਤੋਂ ਹੋਇਆ ਫਰਮਾਨ ਹੈ। ਅੰਮ੍ਰਿਤ ਵੇਲੇ ਵਾਹਿਗੁਰੂ ਜੀ ਦੀ ਬਾਣੀ ਜਪਜੀ ਸਾਹਿਬ ਦਾ ਜਾਪ ਕਰੀਏ ਇਸ਼ਨਾਨ ਕਰਕੇ। ਕਹਿੰਦੇ ਜਿਹੜਾ ਹਿੱਤ ਚਿੱਤ ਕਰਕੇ ਮਨ ਜੋੜ ਕੇ ਜਪਜੀ ਸਾਹਿਬ ਦਾ ਜਾਪ ਕਰਦਾ, ਮਹਾਰਾਜ ਕਹਿੰਦੇ ਉਹਨੂੰ ਦਰਗਾਹ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਇਹ ਦੀਨ ਦੁਨੀ ਦੇ ਮਾਲਕ ਸਾਨੂੰ ਖਾਲਸਾ ਜੀ ਬਚਨ ਕਰਦੇ ਆ ਕਿ ਬਾਣੀ ਦਾ ਕਿੱਡਾ ਵੱਡਾ ਪ੍ਰਤਾਪ ਹੈ। ਜਿਹੜਾ ਗੁਰੂ ਕੀ ਬਾਣੀ ਨਾਲ ਜੁੜਦਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਉਹ ਖੁਸ਼ੀ ਪ੍ਰਾਪਤ ਕਰਦਾ ਹੈ ਖਾਲਸਾ ਜੀ। ਤੇ ਇੱਥੋਂ ਤੱਕ ਵੀ ਖਾਲਸਾ ਜੀ ਬਚਨ ਕਰਦੇ ਕਿ ਜਿਵੇਂ ਭਗਤ ਧੰਨੇ ਦੇ ਜਿਹੜੀਆਂ ਗਾਈਆਂ ਸਨ ਉਹ ਠਾਕੁਰ ਨੇ ਚਾਰਨਾ ਕੀਤੀਆਂ ਸੀ, ਪਰ ਜਿਹੜਾ ਜਪਜੀ ਸਾਹਿਬ ਦਾ ਜਪ ਪੜ੍ਹਦਾ ਪ੍ਰਤੀਤ ਕਰਕੇ ਕਹਿੰਦੇ ਸਤਿਗੁਰੂ ਉਹਦੇ ਵੀ ਸਾਰੇ ਉਵੇਂ ਹੀ ਕੰਮ ਕਰਦਾ। ਬਚਨ ਆਉਂਦੇ ਜਿਉ ਧੰਨੇ ਕੀ ਧੇਨ ਕੋ ਠਾਕੁਰ ਚਾਰੇ ਨਿਤ, ਕਰ ਪ੍ਰਤੀਤ ਨਿਤ ਜਪ ਪੜੈ ਤਿਮ ਤਹ ਸਤਿਗੁਰ ਮਿੱਤ। ਉਹਨਾਂ ਦਾ ਸਤਿਗੁਰੂ ਮਿੱਤਰ ਹੈ। ਧੰਨੇ ਵਾਂਗ ਜਿਵੇਂ ਧੰਨੇ ਦਾ ਮਿੱਤਰ ਬਣਨਾ ਕੀਤਾ ਸੀ, ਜਿਹੜਾ ਜਪਜੀ ਸਾਹਿਬ ਦਾ ਜਾਪ ਪ੍ਰਤੀਤ ਕਰਕੇ ਖਾਲਸਾ ਜੀ ਕਰਦਾ ਹੈ, ਮਹਾਰਾਜ ਕਹਿੰਦੇ ਉਹਦਾ ਮਿੱਤਰ ਬਣ ਜਾਂਦਾ। ਮਹਾਰਾਜ ਇੱਕ ਸਵਈਏ ਵਿੱਚ ਵੀ ਬਚਨ ਕਰਦੇ, ਇੱਕ ਖਾਲਸਾ ਜੀ ਸਤਿਗੁਰਾਂ ਦੀ ਰਹਿਮਤ ਨਾਲ ਹੀ ਇਹ ਲੱਭਣਾ ਕੀਤਾ ਹੈ। ਸਵਈਏ ਵਿੱਚ ਬਚਨ ਕਰਦੇ, ਜਪ ਜਾਪ ਕੀਏ ਅਗ ਕੋਟ ਹਰੈ, ਨਿਤ ਦਾਨ ਵਧੈ ਬੁੱਧ ਸਾਰ ਧਰੈ, ਮਨ ਭਾਵ ਵਧੈ ਸੁਖ ਕਾਮ ਸੁਧੈ, ਸੁਰ ਸਾਧਨ ਮੈਂ ਤਮ ਪੁੰਜ ਖਰੈ। ਕਹਿੰਦੇ ਬਚਨ ਆਉਂਦੇ, ਕਹਿੰਦੇ ਜਿਹੜਾ ਜਪਜੀ ਸਾਹਿਬ ਦਾ ਜਾਪ ਕਰਦਾ ਉਹਦੇ ਸਾਰੇ ਪਹਿਲਾਂ ਦਾ ਪਾਪ ਨਾਸ ਹੋ ਜਾਂਦੇ ਸਾਰੇ ਹੀ। ਫਿਰ ਉਹਦੇ ਘਰ ਨਿਤ ਦਾਨ ਵੱਧਦਾ, ਜਿਹੜਾ ਉਹ ਦਾਨ ਕਰਦਾ ਉਹ ਵੱਧ ਵੱਧ ਕੇ ਆਉਂਦਾ। ਬੁੱਧ ਸਾਰ ਧਰੈ, ਉਹਦੀ ਜਿਹੜੀ ਬੁੱਧੀ ਹੈ, ਜਿਹੜੀ ਆਤਮਾ ਹੈ ਜਾਂ ਸੁਰਤ ਬਿਰਤ ਹੈ, ਉਹ ਬੜੀ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਨਾਲ ਜੁੜਨ ਵਾਲੀ ਬਣ ਜਾਂਦੀ ਹੈ। ਮਨ ਭਾਵ ਵਧੈ, ਮਨ ਦੇ ਵਿੱਚ ਭਾਵਨਾ ਵਧਣੀ ਸ਼ੁਰੂ ਹੋ ਜਾਂਦੀ ਜਿਹੜਾ ਜਪਜੀ ਸਾਹਿਬ ਦਾ ਜਾਪ ਕਰਦਾ। ਜੇ ਕੋਈ ਪੁੱਛੇ ਕਿ ਭਾਈ ਸਾਡਾ ਪ੍ਰੇਮ ਕਿਵੇਂ ਪਵੇ ਪਰਮੇਸ਼ਰ ਅਕਾਲ ਪੁਰਖ ਨਾਲ, ਜਾਂ ਅਸੀਂ ਕਿਵੇਂ ਬਾਣੀ ਨਾਲ ਪ੍ਰੇਮ ਕਰੀਏ, ਤੇ ਮਹਾਰਾਜ ਕਹਿੰਦੇ ਮਨ ਭਾਵ ਵਧੈ ਸੁਖ ਕਾਮ ਸਦੈ, ਉਹਨਾਂ ਨੂੰ ਸੁੱਖ ਕਾਮਨਾ ਖਾਲਸਾ ਜੀ ਪੂਰੀਆਂ ਹੋਣ ਲੱਗ ਪੈਂਦੀਆਂ। ਸੁਰ ਸਾਧਨ ਮੈਂ ਤਜ ਪੁੰਜ ਖਰੈ, ਸਾਰਿਆਂ ਸਾਧਨਾਂ ਵਿੱਚ ਖਾਲਸਾ ਜੀ ਪ੍ਰਾਪਤੀ ਹੀ ਪ੍ਰਾਪਤੀ, ਬਰਕਤ ਹੀ ਬਰਕਤ ਪੈਣ ਲੱਗ ਪੈਂਦੀ ਹੈ ਜਿਹੜਾ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਖਾਲਸਾ ਜੀ ਬਾਣੀ ਦਾ ਜਾਪ ਕਰਦਾ। ਮਹਾਰਾਜ ਕਹਿੰਦੇ ਜਪੇ ਜਾਪ ਤਨ ਤਾਪ ਖੱਪ ਆਰ ਬਲਾ ਵਧ ਜਾਏ। ਕਹਿੰਦੇ ਜਿਹੜਾ ਜਪਜੀ ਸਾਹਿਬ ਜੀ ਦਾ ਜਾਪ ਜਪਦਾ ਹੈ ਉਹਦੇ ਤਨ ਦੇ ਸਾਰੇ ਤਾਪ ਨਾਸ ਹੋ ਜਾਂਦੇ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਜਿਹੜਾ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਬ੍ਰਹਮ ਬਾਣੀ ਦਾ ਜਪ ਜਾਪ ਜਪਦਾ ਹੈ ਪ੍ਰੀਤ ਕਰਕੇ, ਕੱਲੀ ਗੱਡੀ ਭਜਾਉਣੀ ਨਹੀਂ, ਪ੍ਰੀਤ ਕਰਕੇ ਜਿਹੜਾ ਜਪਦਾ ਹੈ, ਕਹਿੰਦੇ ਉਹਦੇ ਤਾਂ ਤਾਪ ਹਰ ਜਾਂਦੇ, ਆਰ ਬਲਾ ਵੱਧ ਜਾਏ। ਜਿਹੜੀ ਖਾਲਸਾ ਜੀ ਉਮਰ ਹੈ ਨਾ, ਕਹਿੰਦੇ ਉਹ ਵੀ ਉਸ ਮਨੁੱਖ ਦੀ ਵਧਣੀ ਸ਼ੁਰੂ ਹੋ ਜਾਂਦੀ ਹੈ। ਕਰੇ ਕਾਮਨਾ ਜਥਾ ਉਰ ਤਥਾ ਜਾਪ ਤੇ ਪਾਏ। ਕਹਿੰਦਾ ਜਿਹੜਾ ਵੀ ਕਹਿੰਦੇ ਕਾਮਨਾ ਕਰੂਗਾ, ਜਦੋਂ ਵਾਹਿਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਜਪਜੀ ਸੀ ਦਾ ਜਾਪ, ਜਪਜੀ ਸਾਹਿਬ ਦਾ ਜਾਪ ਜਪੇਗਾ, ਉਸੇ ਵੇਲੇ ਤਤਛਣ ਕਹਿੰਦੇ ਉਹ ਆ ਜਿਹੜੀ ਅਰਦਾਸ ਹੈ ਪੂਰੀ ਹੋ ਜਾ ਕਰੇਗੀ। ਇਹ ਮਹਾਰਾਜ ਜੀ ਬਚਨ ਕਰਦੇ ਖਾਲਸਾ ਜੀ, ਮਹਾਰਾਜ ਦੇ ਗੁਰਸਿੱਖਾਂ ਨੇ ਲਿਖਣਾ ਕੀਤਾ, ਰਹਿਤਨਾਮਿਆਂ ਵਿੱਚ ਇਹ ਬਚਨ ਆਉਂਦੇ। ਏਡੀ ਵੱਡੀ ਮਹਾਨਤਾ ਹੈ ਸ੍ਰੀ ਜਪਜੀ ਸਾਹਿਬ ਜੀ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਦੀ। ਸੋ ਮਹਾਰਾਜ ਦੀ ਬਾਣੀ ਦਾ ਸਦਾ ਜਪ ਜਾਪ ਕਰਦੇ ਰਹੀਏ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹਰ ਸਿੰਘ ਸਾਹਿਬ, ਜਿਨ੍ਹਾਂ ਦੀ ਕਿਰਪਾ ਸਦਕਾ ਆਈ ਹੈ। ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਇਹ ਹੱਡ ਬੀਤੀ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਕਿਵੇਂ ਮਹਾਰਾਜ ਨੇ ਕਿਰਪਾ ਕੀਤੀ, ਉਹਦੇ ਘਰ ਵਿੱਚ ਸੁੱਖ ਵਰਤਿਆ। ਮਾਤਾ ਦੱਸਦੀ ਹੈ ਕਿ ਪਹਿਲਾਂ ਇੱਥੇ ਅਸੀਂ ਪੰਜਾਬ ਵਿੱਚ ਹੀ ਰਹਿੰਦੇ ਸਾਂ, ਪਰ ਦੋ ਹਜ਼ਾਰ ਦੋ ਦੇ ਅਸੀਂ ਬਾਹਰ ਗਏ ਹੋਏ ਹਾਂ ਅਮਰੀਕਾ। ਤੇ ਕਹਿੰਦੇ ਇੱਥੇ ਮੇਰਾ ਘਰ ਵਾਲਾ ਪਹਿਲਾਂ ਆਇਆ ਸੀ, ਉਹਦੀ ਇੱਥੇ ਡੈਥ ਹੋ ਗਈ ਸੀ। ਚਲੋ ਉਹਦੇ ਕਰਕੇ ਸਾਨੂੰ ਇੱਥੇ ਕਈ ਕੁਛ ਵੈਸੇ ਬੜੀਆਂ ਸਹੂਲਤਾਂ ਮਿਲੀਆਂ। ਮੇਰਾ ਇਕੱਲਾ ਇਕੱਲਾ ਪੁੱਤ ਹੈ ਤੇ ਜਦੋਂ ਮੇਰਾ ਘਰ ਵਾਲਾ ਇੱਦਾਂ ਹੋਇਆ ਸੀ ਉਦੋਂ ਮੇਰੇ ਪੁੱਤ ਦੀ ਉਮਰ ਸੱਤ ਕੁ ਸਾਲ ਸੀ।
ਸੋ ਖਾਲਸਾ ਜੀ, ਚਲੋ ਹੁਣ ਜਵਾਨੀ ਵਿੱਚ ਹੈ, ਜਵਾਨ ਕਹਿ ਲਓ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਉਹ ਬਹੁਤ ਪੜ੍ਹਿਆ, ਸੋਹਣਾ ਪੜ੍ਹਿਆ ਲਿਖਿਆ, ਇੱਥੇ ਸਭ ਕੁਝ ਵਧੀਆ। ਤੇ ਮਾਤਾ ਜੀ ਕਾ ਦੱਸਦੇ ਆ ਕਿ ਕੋਈ ਇੱਥੇ ਕੋਈ ਜਿੱਦਾਂ ਆਮ ਖਾਲਸਾ ਜੀ ਜਦੋਂ ਜਵਾਨੀ ਵਿੱਚ ਮਨੁੱਖ ਹੁੰਦਾ ਤੇ ਉਹਦਾ ਕੋਈ ਪ੍ਰੇਮ ਚੱਕਰ ਉੱਥੇ ਕਿਸੇ ਬੀਬੀ ਨਾਲ, ਗੋਰੀ ਨਾਲ ਹੋ ਗਿਆ, ਤੇ ਉਹਦੇ ਨਾਲ ਬਹੁਤ ਮਨ ਜੁੜਨ ਕਰਕੇ ਤੇ ਉਹ ਜਿਹੜੀ ਗੋਰੀ ਸੀ ਉਹਦਾ ਪਰਿਵਾਰ ਵੀ ਨਹੀਂ ਮੰਨਿਆ ਤੇ ਉਹਦੇ ਉਹਨੇ ਵਿਆਹ ਵੀ ਕਿਤੇ ਹੋਰ ਕਰਾਉਣਾ ਕੀਤਾ, ਤੇ ਇਹਦੇ ਨਾਲ ਜਿੱਦਾਂ ਕਹਿ ਲਓ ਇਹਨੇ ਮਨ ਤੇ ਉਹ ਗੱਲ ਲਾ ਲਈ। ਤੇ ਮਾਤਾ ਦੱਸਦੀ ਆ ਕਿ ਮੇਰਾ ਪੁੱਤ ਦਾ ਇਹ ਹਾਲ ਹੋ ਗਿਆ, ਨਹੀਂ ਤੇ ਅੱਗੇ ਹੱਸਦਾ ਖੇਡਦਾ ਰਹਿੰਦਾ ਸੀ, ਇਹੋ ਜਿਹੇ ਹਾਲਾਤ ਹੋ ਗਏ ਕਿ ਕਮਰੇ ਚੋਂ ਬਾਹਰ ਨਹੀਂ ਨਿਕਲਦਾ। ਰੋਟੀ ਵੀ ਮੈਂ ਉਹਦੇ ਕਮਰੇ 'ਚ ਦੇਣ ਜਾਂਦੀ ਹਾਂ, ਨਾ ਕਮਰੇ ਚੋਂ ਬਾਹਰ ਆਉਂਦਾ, ਨਾ ਬੋਲਦਾ, ਨਾ ਉੱਠ ਕੇ ਕੋਈ ਕੰਮ ਕਾਜ ਕਰਦਾ, ਬਸ ਬੈੱਡ ਤੇ ਸਾਰਾ ਸਾਰਾ ਦਿਨ ਸਾਰੀ ਸਾਰੀ ਰਾਤ ਉੱਥੇ ਹੀ ਰਹਿੰਦਾ ਤੇ ਕੁਛ ਵੀ ਨਹੀਂ ਕਰਦਾ, ਨਾ ਕੋਈ ਫੋਨ ਫੜਦਾ, ਨਾ ਕੋਈ ਲੈਪਟਾਪ ਚਲਾਉਂਦਾ, ਬਸ ਉੱਦਾਂ ਹੀ ਤਾਂਹ ਨੂੰ ਛੱਤ ਨੂੰ ਵੇਖੀ ਜਾਂਦਾ। ਮਤਲਬ ਕਹਿਣ ਦਾ ਭਾਵ ਕਿ ਖਾਲਸਾ ਜੀ ਕੋਈ ਕੋਈ ਬੰਦੇ ਨੂੰ ਇਹੋ ਜਿਹਾ ਸਦਮਾ, ਕਈ ਬੰਦੇ ਇੱਦਾਂ ਇਮੋਸ਼ਨ ਇਮੋਸ਼ਨਲ ਇੰਨੇ ਕੁ ਜ਼ਿਆਦਾ ਹੁੰਦੇ ਆ। ਮੈਂ ਉਹਨਾਂ ਵੀਰਾਂ ਉਹਨਾਂ ਭੈਣਾਂ ਨੂੰ ਕਹਿਣਾ ਚਾਹੁੰਦਾ ਕਿ ਵਾਹਿਗੁਰੂ ਜੀ ਦੀ ਬਾਣੀ ਦਾ ਜਪ ਜਾਪ ਕਰਿਆ ਕਰੋ। ਗੁਰੂ ਨਾਨਕ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਹੈ ਜਪਜੀ ਸਾਹਿਬ। ਜਿਸ ਮਨੁੱਖ ਦੇ ਪੱਲੇ ਜਪਜੀ ਸਾਹਿਬ ਦਾ ਪਾਠ ਹੈ ਨਾ, ਉਹਨੂੰ ਖਾਲਸਾ ਜੀ ਕਿਸੇ ਪ੍ਰਕਾਰ ਦਾ ਚਿੰਤਾ ਝੂਰਾ ਫੜ ਨਹੀਂ ਸਕਦਾ। ਜਿਨ੍ਹਾਂ ਨੂੰ ਡਿਪਰੈਸ਼ਨ ਹੈ, ਜਪਜੀ ਸਾਹਿਬ ਜੀ ਦੇ ਜਾਪ ਪ੍ਰੇਮ ਕਰਕੇ, ਪ੍ਰੀਤ ਕਰਕੇ ਹੌਲੀ ਹੌਲੀ ਇੱਕ ਇੱਕ ਪੰਕਤੀ ਪੜ੍ਹਨੀ ਸੁਣਨੀ, ਪੜ੍ਹਨੀ ਸੁਣਨੀ, ਉਹ ਫਿਰ ਖਾਲਸਾ ਜੀ ਉਹਦੇ ਹਿਰਦੇ ਵਿੱਚੋਂ ਜਿਹੜਾ ਇਹ ਡਰ ਭੈ ਹੈ ਜਾਂ ਜਿਹੜੀ ਨੈਗੇਟਿਵਿਟੀ ਹੈ ਜਾਂ ਇਹ ਜਿਹੜਾ ਝੋਰਾ ਹੈ, ਵਹਿਮ ਹੈ, ਇਹ ਹੌਲੀ ਹੌਲੀ ਖਤਮ ਹੋ ਜਾਂਦਾ। ਸੋ ਉਹਨਾਂ ਨੂੰ ਇਹ ਬਾਣੀ ਦਾ ਜਪ ਜਾਪ ਕਰਨਾ ਚਾਹੀਦਾ। ਮਾਤਾ ਜੀ ਦੱਸਦੇ ਕਿ ਕੁਝ ਪਿਛਲੇ ਤਿੰਨ ਚਾਰ ਸਾਲ ਤੋਂ ਨਾ ਇਵੇਂ ਹੀ ਹੈ। ਲੋਕਡਾਊਨ ਤੋਂ ਬਾਅਦ ਇਹਦਾ ਇੱਦਾਂ ਹੋ ਗਿਆ ਸੀ, ਇੱਕੀ ਦੇ ਲਾਸਟ ਵਿੱਚ ਬਾਈ ਸਟਾਰਟਿੰਗ ਦੇ ਵਿੱਚ ਇਹਨੂੰ ਹੋਇਆ ਸੀ, ਉਦੋਂ ਦਾ ਇੱਦਾਂ ਹੀ ਹੈ। ਬੜੇ ਡਾਕਟਰਾਂ ਨੂੰ ਦਿਖਾਇਆ, ਕਈ ਕੁਛ ਕਰਾਇਆ। ਮਾਤਾ ਜੀ ਦੱਸਦੇ ਕਿ ਇੱਥੇ ਸਾਡੇ ਇੱਥੇ ਪਿੱਛੇ ਮੈਂ ਫੋਨ ਕਰਦੀ ਹਾਂ ਆਪਣੀ ਭੈਣ ਹੁਣਾਂ ਨੂੰ, ਆਪਣੇ ਪਰਿਵਾਰ ਨੂੰ, ਕਹਿੰਦੇ ਵੀ ਆਹ ਕਰ ਦਈਏ, ਉਹ ਕਰ ਦਈਏ। ਪਿੱਛੇ ਜਿਹੇ ਦਾ ਹਵਨ ਵੀ ਕਿਸੇ ਪੰਡਤ ਕੋਲੋਂ ਕਰਾਉਣਾ ਕੀਤਾ ਸੀ, ਟੇਵਾ ਵੀ ਵਿਖਾਇਆ, ਉਹਨਾਂ ਨੇ ਕਿਹਾ ਵੀ ਇੱਦਾਂ ਉੱਦਾਂ। ਇੱਕ ਨੇ ਤੇ ਸਾਨੂੰ ਇੰਨਾ ਕੁ ਡਰਾਤਾ, ਕਹਿੰਦੇ ਇਹਦੀ ਇਹ ਮੌਤ ਹੈ, ਆਹ ਪੱਚੀ ਦੇ ਵਿੱਚ ਮੌਤ ਹੈ, ਪਹਿਲੇ ਮਹੀਨੇ ਜਪਜੀ ਸਾਹਿਬ ਜਨਵਰੀ ਦੇ ਵਿੱਚ। ਤੇ ਖਾਲਸਾ ਜੀ ਜਪਜੀ ਸਾਹਿਬ ਦਾ ਜਾਪ ਕਹਿੰਦੀ ਫਿਰ ਮੈਂ ਇਹਦੇ ਲਾਗੇ ਕਰਦੀ ਰਹਿਣਾ। ਮਾਤਾ ਦੱਸਦੀ ਹੈ ਕਿ ਮੈਂ ਪਾਠ ਕਰਦੀ ਰਹਿਣਾ ਜਪਜੀ ਸਾਹਿਬ ਦਾ, ਮੇਰੇ ਮਨ ਵਿੱਚ ਡਰ ਪਾਤਾ ਉਹਨੇ ਪੰਡਤ ਨੇ ਕਿ ਇਹਨੇ ਨਾ ਦੋ ਹਜ਼ਾਰ ਪੱਚੀ ਚੜ੍ਹਦਿਆਂ ਮਰ ਜਾਣਾ। ਤੇ ਖਾਲਸਾ ਜੀ ਹੁਣ ਇਹ ਹੱਡ ਬੀਤੀ ਉਦੋਂ ਹੀ ਆਈ ਹੈ ਜਦੋਂ ਦੋ ਹਜ਼ਾਰ ਪੱਚੀ ਦੀ ਸਟਾਰਟਿੰਗ ਵਿੱਚ ਹੀ ਉਹਨਾਂ ਨੇ ਭੇਜੀ ਸੀ। ਤੇ ਇਹਨਾਂ ਮਾਤਾ ਜੀ ਹੁਣਾਂ ਨਾਲ ਮੇਰੀ ਅਕਤੂਬਰ ਵਿੱਚ ਜਾਂ ਨਵੰਬਰ ਵਿੱਚ ਗੱਲ ਹੋਈ ਸੀ, ਮੈਨੂੰ ਯਾਦ ਨਹੀਂ ਅਕਤੂਬਰ ਸੀ ਜਾਂ ਸਤੰਬਰ ਸੀ, ਉਦੋਂ ਕਿ ਇਹਨਾਂ ਨਾਲ ਗੱਲ ਹੋਈ ਸੀ। ਇਹਨਾਂ ਨੇ ਮੈਨੂੰ ਉਦੋਂ ਦੱਸਿਆ ਸੀ ਵੀ ਇੱਦਾਂ ਮੈਨੂੰ ਕਿਸੇ ਪੰਡਤ ਨੇ ਇਹ ਗੱਲ ਆਖੀ ਹੈ ਤੇ ਪਰ ਮੇਰਾ ਬੱਚਾ ਬਹੁਤ ਜ਼ਿਆਦਾ ਡਿਪਰੈਸ਼ਨ ਵਿੱਚ ਹੈ, ਨਾ ਕੋਈ ਚੱਜ ਨਾਲ ਖਾਂਦਾ ਪੀਂਦਾ, ਕਈ ਵਾਰ ਤੇ ਰੋਟੀ ਦੇ ਕੇ ਆਉਂਦੀ ਉੱਦਾਂ ਹੀ ਪਈ ਰਹਿੰਦੀ ਹੈ ਤੇ ਝਾਕੀ ਜਾਂਦਾ ਤਾਂ ਨੂੰ, ਨਾ ਕੋਈ ਗੱਲ ਕਰਦਾ, ਬਹੁਤ ਬੁਰਾ ਹਾਲ ਸੀ।
ਤੇ ਮੈਨੂੰ ਮਾਤਾ ਜੀ ਕਹਿੰਦੇ ਮੈਨੂੰ ਡਰ ਲੱਗਾ ਹੋਇਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਸੱਚੀਓ ਮੇਰਾ ਪੁੱਤ ਜਿਹੜਾ ਮੇਰਾ ਕੱਲਾ ਕੱਲਾ ਪੁੱਤ ਹੈ ਵੀ ਇਹ ਚੜ੍ਹਾਈ ਨਾ ਕਰ ਜੇ। ਤੇ ਦਾਸ ਨੇ ਉਹਨਾਂ ਨੂੰ ਇਹੀ ਗੱਲ ਕਹੀ ਸੀ ਵੀ ਜਪਜੀ ਸਾਹਿਬ ਦਾ ਜਿੰਨਾ ਜਾਪ ਕਰ ਸਕਦੇ ਹੋ ਇਹਦੇ ਲਾਗੇ ਕਰੋ ਜਾਂ ਇਹਦੇ ਲਾਗੇ ਲਾ ਕੇ ਰੱਖ ਦਿਓ। ਇੰਨੀ ਕੁ ਦਾਸ ਦੀ ਗੱਲ ਹੋਈ ਸੀ। ਬਾਕੀ ਸ਼ਹੀਦੀ ਦੇਗਾਂ ਦੀ ਗੱਲ ਹੋਈ ਸੀ ਕਿ ਤੁਸੀਂ ਸ਼ਹੀਦੀ ਦੇਗਾਂ ਕਰਾਓ। ਫਿਰ ਮਾਤਾ ਜੀ ਨੂੰ ਮੈਂ ਚੁਪਹਿਰੇ ਸਾਹਿਬ ਬਾਰੇ ਉਹਨਾਂ ਨੂੰ ਕੁਛ ਨਹੀਂ ਸੀ ਪਤਾ, ਉਹਨਾਂ ਨੇ ਕੁਦਰਤੀ ਇੱਕੋ ਹੀ ਵੀਡੀਓ ਦੇਖੀ ਸੀਗੀ, ਉੱਥੋਂ ਹੀ ਨੰਬਰ ਲੈ ਕੇ ਮੈਸੇਜ ਕਰ ਲਿਆ। ਫਿਰ ਮੈਂ ਚੁਪਹਿਰਾ ਸਾਹਿਬ ਬਾਰੇ ਪੁੱਛਿਆ, ਕਹਿੰਦੇ ਵੀ ਸਾਨੂੰ ਨਹੀਂ ਪਤਾ ਵੀ ਕਿੱਦਾਂ ਕਰਦੇ ਆ। ਫਿਰ ਮਹਾਰਾਜ ਦੀ ਕਿਰਪਾ ਵਰਤੀ, ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ ਤੇ ਦਾਸ ਨੇ ਉਦੋਂ ਖਾਲਸਾ ਜੀ ਦੱਸਣਾ ਕੀਤਾ ਸੀ ਮਾਤਾ ਜੀ ਨੂੰ ਕਿ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਆਪਣੇ ਪੁੱਤ ਦੇ ਨਿਮਿਤ ਚੁਪਹਿਰੇ ਕੱਟੋ ਘਰੇ। ਤੇ ਮਾਤਾ ਕਹਿੰਦੀ ਮੈਂ ਕੰਮ ਤੇ ਵੀ ਜਾਂਦੀ ਹਾਂ। ਮੈਂ ਕਿਹਾ ਜਦੋਂ ਤੁਸੀਂ ਫ੍ਰੀ ਹੋ ਜਾਂਦੇ ਹੋ ਉਦੋਂ ਕਰ ਲਿਆ ਕਰੋ। ਖਾਲਸਾ ਜੀ ਧੰਨ ਹੈ ਉਹ ਮਾਤਾ, ਮੈਂ ਉਹਨੂੰ ਉਹਨਾਂ ਨੇ ਸੁਣਨੀ ਆ ਵੀਡੀਓ, ਮੈਂ ਸਿਫਤ ਚਲੋ ਕਰਨ ਲੱਗਾ, ਪਰ ਧੰਨ ਨੇ ਕਿ ਜਿਨ੍ਹਾਂ ਨੇ ਕੰਮ ਤੋਂ ਆ ਕੇ ਦਸ ਘੰਟੇ ਦੀ ਸ਼ਿਫਟ ਕੰਮ ਕਰਕੇ ਘਰੇ ਆ ਕੇ ਖਾਣਾ ਪਾਣੀ ਬਣਾ ਕੇ ਫਿਰ ਖਾਲਸਾ ਜੀ ਚੁਪਹਿਰਾ ਕੱਟਣਾ ਤੇ ਲਗਾਤਾਰ ਚੁਪਹਿਰੇ ਕੱਟੇ। ਮਾਤਾ ਦੱਸਦੀ ਆ ਕਿ ਲਗਾਤਾਰ ਤਿੰਨ ਮਹੀਨੇ ਚੁਪਹਿਰੇ ਕੱਟੇ ਖਾਲਸਾ ਜੀ। ਤੇ ਦਸੰਬਰ ਲਾਸਟ ਦੀ ਗੱਲ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਚੁਪਹਿਰੇ ਕੱਟਦੇ ਰਹੇ। ਲਾਸਟ ਦੀ ਗੱਲ ਹੈ ਕਿ ਪੁੱਤ ਜਿਹੜਾ ਆਪਣੇ ਆਪ ਇੱਕ ਦਿਨ ਕਮਰੇ ਚੋਂ ਬਾਹਰ ਆਇਆ, ਬਾਹਰ ਆ ਕੇ ਮੇਰੇ ਕੋਲੇ ਬੈਠਾ, ਚੰਗੀਆਂ ਗੱਲਾਂ ਕੀਤੀਆਂ। ਮੈਨੂੰ ਬੜੀ ਖੁਸ਼ੀ ਹੋਈ ਵੀ ਮਹਾਰਾਜ ਨੇ ਮੇਰੇ ਤੇ ਕਿਰਪਾ ਕੀਤੀ ਵੀ ਮੇਰੇ ਤੇ ਸਾਰਾ ਕੁਝ ਸਹੀ ਹੋ ਗਿਆ, ਵੀ ਹੁਣ ਥੋੜ੍ਹਾ ਬਹੁਤਾ ਤੇ ਅੰਦਰੋਂ ਨਿਕਲਿਆ, ਨਹੀਂ ਤੇ ਕੋਲ ਨਹੀਂ ਸੀ ਆਉਂਦਾ। ਫਿਰ ਮਾਤਾ ਜੀ ਨੇ ਦਾਸ ਨਾਲ ਗੱਲ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਘੋੜਿਆਂ ਦੇ ਚਣੇ ਦਈਏ ਇਹਦੇ ਨਿਮਿਤ, ਇੱਕ ਚੰਡੀ ਦਾ ਜਾਪ ਕਰਾਈਏ। ਤੇ ਖਾਲਸਾ ਜੀ ਉਹਨਾਂ ਨੇ ਮਾਤਾ ਜੀ ਨੇ ਮਾਇਆ ਭੇਜੀ, ਚੰਡੀ ਦਾ ਜਾਪ ਵੀ ਕਰਾਇਆ ਤੇ ਘੋੜਿਆਂ ਨੂੰ ਚਣੇ ਵੀ ਇੱਕ ਕੁਇੰਟਲ ਭੇਟਾ ਕੀਤੇ। ਤੇ ਐਸੀ ਸਤਿਗੁਰਾਂ ਨੇ ਕਿਰਪਾ ਕੀਤੀ, ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰਾਂ ਕਰੁਣਾ ਕੀਤੀਆਂ, ਬੱਚਾ ਜਿਹੜਾ ਸੀ ਖਾਲਸਾ ਜੀ ਆਪਣੇ ਆਪ ਹੀ ਠੀਕ ਹੋ ਗਿਆ। ਕਲਗੀਧਰ ਮਹਾਰਾਜ ਦੀ ਕਿਰਪਾ ਵਰਤੀ। ਮਾਤਾ ਨੇ ਜਪਜੀ ਸਾਹਿਬ ਦੇ ਪਾਠ ਵੀ ਖਾਲਸਾ ਜੀ ਉਹਦੇ ਲਾਗੇ ਲਾ ਰੱਖੇ, ਫਿਰ ਉਹਦੇ ਨਿਮਿਤ ਚੁਪਹਿਰਿਆਂ ਦੀ ਸੇਵਾ ਨਿਭਾਈ। ਫਿਰ ਇੰਨੇ ਕਾਰਜ ਕੀਤੇ। ਜਦੋਂ ਚੰਡੀ ਦਾ ਪਾਠ ਉਹਦੇ ਨਿਮਿਤ ਹੋਇਆ ਨਾ, ਤੇ ਖਾਲਸਾ ਜੀ ਐਸੀ ਕਹਿੰਦੇ ਸਤਿਗੁਰਾਂ ਦੀ ਕਿਰਪਾ ਹੋਈ, ਮੇਰੇ ਕੋਲੇ ਆ ਕੇ ਬਹੁਤ ਰੋਇਆ, ਘੰਟਾ ਡੇਢ ਘੰਟਾ ਦੋ ਘੰਟੇ ਰੋਂਦਾ ਹੀ ਰਿਹਾ। ਫਿਰ ਉਸ ਤੋਂ ਬਾਅਦ ਜਿਹਦਾ ਅੰਦਰ ਦਾ ਗੁਬਾਰ ਉਹਦਾ ਨਿਕਲ ਗਿਆ ਤੇ ਠੀਕ ਹੋ ਗਿਆ। ਤੇ ਹੁਣ ਮਾਤਾ ਦੱਸਦੀ ਆ ਕਿ ਇਹ ਡਰ ਸੀ, ਮੈਂ ਆਪਣੇ ਪੁੱਤ ਨੂੰ ਦੱਸਿਆ, ਪੁੱਤ ਵੀ ਮੈਂ ਤੈਨੂੰ ਤਾਂ ਪੁੱਛਦੀ ਆ, ਤਾਂ ਤੇਰੇ ਕੋਲ ਆਉਂਦੀ ਆ, ਮੈਂ ਡਰਦੀ ਆ, ਮੈਨੂੰ ਕਿਸੇ ਨੇ ਆਖਿਆ ਤੇਰੀ ਪੱਚੀ ਵਿੱਚ ਮੌਤ ਹੋ ਜਾਣੀ। ਇਹ ਵੀ ਮਾਤਾ ਨੇ ਮੈਨੂੰ ਦੱਸਿਆ ਤੇ ਦਾਸ ਨੇ ਇਹੀ ਗੱਲ ਕਹੀ ਸੀ, ਤੁਸੀਂ ਜਪਜੀ ਸਾਹਿਬ ਦੇ ਜਾਪ ਨਾ ਇਹਦੇ ਲਾਗੋਂ ਬੰਦ ਕਰਿਓ ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਾਓ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਤੁਸੀਂ ਉਹ ਲੰਮੀਆਂ ਉਮਰਾਂ ਦੇਣ ਵਾਲੇ ਹੋ। ਐਵੇਂ ਮਾਤਾ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਾਈ ਤੇ ਕਿਹਾ, ਬਾਬਾ ਜੀ ਜੇ ਇਹ ਗੱਲ ਝੂਠੀ ਹੋਵੇ, ਮੇਰਾ ਪੁੱਤ ਲੰਮੀਆਂ ਉਮਰਾਂ ਵਾਲਾ ਹੋਵੇ, ਮੈਂ ਆਪ ਜੀ ਦੇ ਦਰ ਦੇ ਸਮਾਧੀ ਤੇ ਚੋਲਾ ਚੜਾਵਾਂਗੀ। ਇਹ ਮਾਤਾ ਨੇ ਇਵੇਂ ਹੀ ਅਰਦਾਸ ਕਰ ਦਿੱਤੀ, ਸਤਿਗੁਰਾਂ ਦੀ ਕਿਰਪਾ ਵਰਤੀ ਖਾਲਸਾ ਜੀ। ਅੱਜ ਮੈਂ ਅਪ੍ਰੈਲ ਵਿੱਚ ਉਹਨਾਂ ਦੀ ਹੱਡ ਬੀਤੀ ਸੁਣਾ ਰਿਹਾ ਤੇ ਉਹਨਾਂ ਨੂੰ ਜਨਵਰੀ ਹੈ ਆਹ ਜਿਹੜਾ ਸਾਲ ਚੜ੍ਹਦਾ ਸੀ, ਜਨਵਰੀ ਵਿੱਚ ਪੰਡਤ ਨੇ ਕਿਹਾ ਸੀ ਵੀ ਇਹਨੇ ਮਰ ਜਾਣਾ, ਇਹਦੀ ਮੌਤ ਹੈ। ਤੇ ਉਹ ਮਾਤਾ ਬੜੀ ਡਰੀ ਫਿਰੇ। ਐਵੇਂ ਖਾਲਸਾ ਜੀ ਨਹੀਂ ਹੁੰਦਾ, ਮਾਰਨ ਵਾਲਾ ਰੱਖਣ ਵਾਲਾ ਇੱਕੋ ਇੱਕ ਦਾਤਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਜਦੋਂ ਉਹਦੇ ਘਰੋਂ ਖਾਲਸਾ ਜੀ ਸਾਡੀ ਉਮਰ ਦੀ ਚਿੱਠੀ ਪਾਟ ਜਾਂਦੀ ਹੈ, ਫਿਰ ਸਾਨੂੰ ਕੋਈ ਨਹੀਂ ਰੱਖ ਸਕਦਾ।
ਕੋਈ ਨਹੀਂ ਬਚਾ ਸਕਦਾ। ਤੇ ਜਦੋਂ ਉਹਦੇ ਘਰ ਸਾਡੀ ਜਿਹੜੀ ਉਮਰ ਦੀ ਚਿੱਠੀ ਸਾਬਤ ਹੈ, ਸਾਨੂੰ ਕੋਈ ਮਾਰ ਨਹੀਂ ਸਕਦਾ। ਉਹ ਮਾਰਨ ਵਾਲਾ, ਰੱਖਣ ਵਾਲਾ, ਉਹ ਦਾਤਾ ਇੱਕੋ ਇੱਕ ਪਰਮੇਸ਼ਰ ਭਲੀ ਪੂਰਨ ਹੈ, ਜਿਹਦੇ ਬਰਾਬਰ ਹੋਰ ਕੋਈ ਖਾਲਸਾ ਜੀ ਦੂਜਾ ਨਹੀਂ। ਇੱਕੋ ਇੱਕ ਦਾਤਾ ਹੈ, ਇੱਕੋ ਇੱਕ ਦਾਤਾਰ ਪਿਤਾ ਹੈ, ਜਿਹੜਾ ਸਾਨੂੰ ਰੱਖਣ ਵਾਲਾ ਹੈ, ਉਹੀਓ ਸਾਨੂੰ ਮਾਰਨ ਵਾਲਾ ਹੈ। ਮਹਾਰਾਜ ਕਹਿੰਦੇ ਜਦੋਂ ਉੱਥੋਂ ਸੱਦਾ ਆ ਜਾਂਦਾ ਫਿਰ ਇੱਥੇ ਕੋਈ ਰੋਕ ਨਹੀਂ ਸਕਦਾ, ਤੇ ਜਦੋਂ ਉੱਥੋਂ ਅਜੇ ਬੁਲਾਵਾ ਨਹੀਂ ਆਇਆ ਫਿਰ ਇੱਥੋਂ ਕੋਈ ਜਾ ਨਹੀਂ ਸਕਦਾ। ਆਪਣੀ ਮਰਜ਼ੀ ਨਾਲ ਖਾਲਸਾ ਜੀ ਬੰਦਾ ਮੌਤ ਨਹੀਂ, ਮੌਤ ਨੂੰ ਆਵਾਜ਼ ਨਹੀਂ ਮਾਰ ਸਕਦਾ। ਸਮੇਂ ਅਨੁਸਾਰ ਹੀ ਮੌਤ ਆਉਂਦੀ ਹੈ। ਜਿੱਦਾਂ ਕਈਆਂ ਨੂੰ ਕਹਿ ਦਿੰਦੇ ਆ ਵੀ ਇਹਨੂੰ ਅਣਹੋਣੀ ਹੋ ਗਈ ਮੌਤ ਜਾਂ ਆਹ ਸਮਾਂ ਹੋ ਗਿਆ, ਇਵੇਂ ਦਾ ਕੁਛ ਨਹੀਂ। ਮਹਾਰਾਜ ਕਹਿੰਦੇ ਵੀ ਇਹ ਅਣਹੋਣੀ ਜਿਹੜੀ ਖੇਡ ਹੈ ਸਭ ਕੁਝ ਦਾਤੇ ਦੇ ਹੱਥ ਵਿੱਚ ਹੈ, ਉਸ ਵਾਹਿਗੁਰੂ ਜੀ ਦੇ ਹੱਥ ਵਿੱਚ ਹੀ ਸਾਡੇ ਸਵਾਸਾਂ ਦੀ ਡੋਰ ਹੈ, ਬਿਨਾਂ ਸਮੇਂ ਤੋਂ ਪਹਿਲਾਂ ਇਹਨੂੰ ਖਿੱਚ ਨਹੀਂ ਸਕਦਾ। ਹਾਂ, ਪਰ ਅਕਾਲ ਪੁਰਖ ਚਾਹੇ ਤੇ ਖਾਲਸਾ ਜੀ ਉਮਰ ਵੱਧ ਵੀ ਸਕਦੀ ਹੈ, ਅਕਾਲ ਪੁਰਖ ਜੀ ਚਾਹਣ ਤੇ ਉਮਰ ਘੱਟ ਵੀ ਸਕਦੀ ਹੈ। ਸੋ ਇਹ ਵਾਹਿਗੁਰੂ ਜੀ ਦੇ ਹੱਥ ਦੀਆਂ ਦਾਤਾਂ ਹਨ। ਜਿਹੜੇ ਸਾਧੂ ਸੰਤ ਮਹਾਂਪੁਰਸ਼ ਹੁੰਦੇ ਜਾਂ ਸ਼ਹੀਦ ਸਿੰਘ ਹੁੰਦੇ ਖਾਲਸਾ ਜੀ, ਇਹਨਾਂ ਵਿੱਚ ਬਰਕਤ ਹੁੰਦੀ ਹੈ। ਇਹ ਕਰਮਾਂ ਨੂੰ ਮੇਟ ਵੀ ਸਕਦੇ ਆ ਤੇ ਮਾੜੇ ਕਰਮਾਂ ਨੂੰ ਅੱਗੇ ਕਰ ਵੀ ਸਕਦੇ ਆ। ਜਿਹੜਾ ਕੋਈ ਸ਼ਹੀਦਾਂ ਨਾਲ ਮੱਥਾ ਲਾਉਂਦਾ ਉਹਦੇ ਮਾੜੇ ਕਰਮ ਅੱਗੇ ਆ ਜਾਂਦੇ, ਜਿਹੜੇ ਸ਼ਹੀਦਾਂ ਦੇ ਅੱਗੇ ਹੱਥ ਜੋੜ ਕੇ ਮੱਥਾ ਟੇਕ ਦਿੰਦੇ ਉਹਨਾਂ ਦੇ ਖਾਲਸਾ ਜੀ ਚੰਗੇ ਕਰਮ ਅੱਗੇ ਆ ਜਾਂਦੇ। ਆਪਾਂ ਕੱਲ੍ਹ ਦੀ ਵੀਡੀਓ ਵਿੱਚ ਜ਼ਰੂਰ ਇਸ ਟੌਪਿਕ ਤੇ ਗੱਲ ਕਰਾਂਗੇ ਕਿ ਮੱਥੇ ਦੇ ਲੇਖ ਮਿਟ ਸਕਦੇ ਆ, ਕੀ ਮੱਥੇ ਦੇ ਲੇਖਾਂ ਨੂੰ ਕੋਈ ਮੇਟ ਸਕਦਾ? ਇਹਦੇ ਬਾਰੇ ਜ਼ਰੂਰ ਮਹਾਰਾਜ ਕਿਰਪਾ ਕਰਨ ਕਲਗੀਧਰ ਸੁਆਮੀ ਜੀ। ਆਪਾਂ ਕੱਲ੍ਹ ਨੂੰ ਖਾਲਸਾ ਜੀ ਭਾਈ ਸ਼ੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਜਿਹੜੇ ਦੋ ਦੋਵੇਂ ਪਿਓ ਪੁੱਤ ਸ਼ਹੀਦ ਹੋਏ, ਚਰਖੜੀਆਂ ਤੇ ਜਿਨ੍ਹਾਂ ਨੂੰ ਚਾੜ੍ਹਿਆ ਗਿਆ ਸੀ, ਕੋਹਲੂ ਵਿੱਚ ਪੀੜਿਆ ਗਿਆ ਸੀ, ਉਹਨਾਂ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਗੱਲ ਕਰਾਂਗੇ ਕਿ ਮੱਥੇ ਦੇ ਲੇਖ ਮਿਟਦੇ ਹਨ ਕਿ ਨਹੀਂ ਹਨ। ਸੋ ਮਹਾਰਾਜ ਦੀ ਕਿਰਪਾ ਵਰਤੀ, ਪੁੱਤ ਮਾਤਾ ਦਾ ਬਿਲਕੁਲ ਚੜ੍ਹਦੀ ਕਲਾ ਵਿੱਚ ਹੋ ਗਿਆ ਖਾਲਸਾ ਜੀ। ਫਿਰ ਮਾਤਾ ਨੇ ਨਾ ਮੈਨੂੰ ਕੱਲ੍ਹ ਪਰਸੋਂ ਕਿਹਾ ਵੀ ਸਾਡਾ ਜੂਨ ਵਿੱਚ ਪਾਠ ਬੁੱਕ ਕਰ ਦਿਓ ਕਿ ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਮਹਾਰਾਜ ਜੀ ਦੀ ਗੁਰੂ ਆਦਿ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਉਣਾ, ਕਿਉਂਕਿ ਮੈਂ ਇਹ ਵੀ ਅਰਦਾਸ ਕੀਤੀ ਸੀ ਮਹਾਰਾਜ ਮੇਰਾ ਪੁੱਤ ਸਹੀ ਸਲਾਮਤ ਹੋ ਜਾਵੇ, ਮੈਂ ਆਪ ਜੀ ਦੀ ਬਾਣੀ ਦਾ ਜਾਪ ਵੀ ਕਰਾਵਾਂਗੀ। ਸੋ ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਨਾਲ ਉਹਨਾਂ ਨੇ ਹੱਡ ਬੀਤੀ ਸੁਣਾਉਣਾ ਕੀਤੀ, ਆਪ ਜੀ ਦੇ ਚਰਨਾਂ ਵਿੱਚ ਰੱਖੀ ਹੈ। ਹੁਣ ਉਹ ਮੁੰਡਾ ਜਿਹੜਾ ਨੌ ਬਰ ਨੌ ਹੈ, ਜਿਹਨੂੰ ਖਾਲਸਾ ਜੀ ਜਿਹੜਾ ਅੰਦਰੋਂ ਨਹੀਂ ਸੀ ਨਿਕਲਦਾ ਤੇ ਸਾਰਾ ਦਿਨ ਰੋਂਦਾ ਵਿਲਕਦਾ ਰਹਿੰਦਾ ਸੀ, ਗੁੰਮ ਹੋ ਗਿਆ ਸੀ, ਤੇ ਮਹਾਰਾਜ ਨੇ ਕਿਰਪਾ ਕੀਤੀ, ਸ਼ਹੀਦਾਂ ਸਿੰਘਾਂ ਨੇ ਉਹਦਾ ਦੁੱਖ ਦੂਰ ਕਰਕੇ ਚੜ੍ਹਦੀ ਕਲਾ ਵਰਤਾ ਦਿੱਤੀ। ਸੋ ਕਲਗੀਧਰ ਸੁਆਮੀ ਮਿਹਰਾਂ ਕਰਨ ਦੇ ਦਾਤੇ ਹਨ, ਦਾਤਿਆਂ ਤੋਂ ਬਿਨਾਂ ਹੋਰ ਕੋਈ ਰੱਖਣ ਵਾਲਾ ਨਹੀਂ। ਮੈਂ ਇੱਕੋ ਗੱਲ ਵਾਰ-ਵਾਰ ਕਹਿੰਦਾ ਹਾਂ, ਜਪਜੀ ਸਾਹਿਬ ਦਾ ਜਾਪ ਜਪਿਆ ਕਰੀਏ, ਮਹਾਰਾਜ ਦੀ ਬਾਣੀ ਦਾ ਅਭਿਆਸ ਕਰਿਆ ਕਰੀਏ, ਕਿਉਂਕਿ ਗੁਰੂ ਕੀ ਬਾਣੀ ਵਿੱਚ ਸਭੇ ਬਰਕਤਾਂ ਹਨ। ਜਿਨ੍ਹਾਂ ਨੇ ਗੁਰੂ ਕੀ ਬਾਣੀ ਦਾ ਪੱਲਾ ਫੜ ਲਿਆ ਹੈ ਖਾਲਸਾ ਜੀ, ਬਾਣੀ ਉਹਨਾਂ ਨੂੰ ਤਾਰ ਦਿੰਦੀ ਹੈ।
ਉਹਨਾਂ ਦਾ ਉਧਾਰ ਕਰ ਦਿੰਦੀ ਹੈ, ਕਲਿਆਣ ਕਰ ਦਿੰਦੀ ਹੈ। ਗੁਰੂ ਕੀ ਬਾਣੀ ਜਿਹੜੀ ਹੈ ਨਾ ਖਾਲਸਾ ਜੀ, ਉਹ ਸਾਰਿਆਂ ਸੁੱਖਾਂ ਦੀ ਦਾਤਾ ਦਾਤੀ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਹੱਥ ਚੜ੍ਹਿਆ ਹੈ ਇਹ ਬਾਣੀ ਦਾ ਨਿਰਮੋਲਕ ਹੀਰਾ, ਉਹਨਾਂ ਨੂੰ ਬਾਣੀ ਤਾਰ ਦਿੰਦੀ ਹੈ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਇਹ ਖਾਲਸਾ ਜੀ ਐਸੀ ਪਾਵਨ ਪਵਿੱਤਰ ਬਾਣੀ ਹੈ ਕਿ ਰਤਨਾਂ ਨਾਲ, ਪਦਾਰਥਾਂ ਨਾਲ ਵੱਡਾ ਸਾਗਰ ਭਰਿਆ ਪਿਆ ਹੈ। ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜ੍ਹਿਆ ਰਾਮ। ਇਹ ਰਤਨਾਂ ਨਾਲ ਭਰੇ ਹੋਏ ਖਾਲਸਾ ਜੀ ਸਾਗਰ ਹਨ ਜਿਹੜੇ, ਇਹ ਉਹਨਾਂ ਦੇ ਹੱਥ ਲੱਗਦੇ ਹਨ ਜਿਨ੍ਹਾਂ ਨੇ ਗੁਰੂ ਕੀ ਬਾਣੀ ਦਾ ਓਟ ਆਸਰਾ ਤੱਕਿਆ ਹੈ, ਗੁਰੂ ਕੀ ਬਾਣੀ ਨੂੰ ਜਪਣਾ, ਪੜ੍ਹਨਾ, ਧਿਆਉਣਾ ਕੀਤਾ ਹੈ, ਗੁਰੂ ਮੰਤਰ ਨੂੰ ਜਪਿਆ ਹੈ। ਸੋ ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਖਾਲਸਾ ਜੀ। ਐਵੇਂ ਦਾਤੇ ਨੇ ਦਾਤਾਂ ਦੇ ਕੇ ਸਾਰਿਆਂ ਨੂੰ ਨਿਹਾਲ ਕਰਨਾ ਕੀਤਾ ਹੈ। ਸ਼ੁਕਰ ਸ਼ੁਕਰ ਸ਼ੁਕਰਾਨਾ ਹੈ ਅਕਾਲ ਪੁਰਖ ਜੀਆਂ ਦਾ, ਸ਼ਹੀਦਾਂ ਸਿੰਘਾਂ ਦਾ, ਜਿਨ੍ਹਾਂ ਦੇ ਦਰ ਤੇ ਜਾ ਕੇ ਸੰਗਤ ਖਾਲਸਾ ਜੀ ਮਹਾਰਾਜ ਅਕਾਲ ਪੁਰਖ ਕੋਲੋਂ ਬਹੁਤ ਕੁਛ ਲੈਂਦੀ, ਸਾਰੇ ਪਦਾਰਥ ਲੈਂਦੀ ਹੈ। ਉਹਦਾ ਨਾਮ ਜਪਿਆ ਕਰੀਏ, ਵਾਹਿਗੁਰੂ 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 ਵਾਹਿਗੁਰੂ। ਜਿਹੜਾ ਮਨੁੱਖ ਇਸ ਜਾਪ ਨੂੰ ਰਸਨਾ ਤੇ ਬਿਠਾਉਂਦਾ ਹੈ ਨਾ, ਤੇ ਖਾਲਸਾ ਜੀ ਇਹ ਜਾਪ ਫਿਰ ਉਸ ਮਨੁੱਖ ਨੂੰ ਅਕਾਲ ਪੁਰਖ ਜੀ ਦੇ ਦਰਗਾਹ ਵਿੱਚ ਖਾਲਸਾ ਜੀ ਸੋਭਾ ਨਾਲ ਬਿਠਾ ਦਿੰਦਾ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।